ਗਰਮੀਆਂ ਚੱਲਦੀਆਂ, ਥੋੜ੍ਹੇ ਜਿਹੇ ਦਿਨ ਗਰਮੀਆਂ ਦੇ ਵਿੱਚ ਦੋ ਕੁ ਹਫ਼ਤੇ ਪਏ ਆ। ਇਹਦੇ ਤੋਂ ਬਾਅਦ ਫਿਰ ਜਦੋਂ ਜਾ ਕੇ ਸਰਦੀਆਂ ਸ਼ੁਰੂ ਹੁੰਦੀਆਂ ਆ ਤੇ ਸਰਦੀਆਂ ਦੇ ਵਿੱਚ ਇਸ ਵਾਰੀ ਪਹਿਲਾਂ ਹੀ ਅੰਦਾਜ਼ਾ ਲਾਇਆ ਜਾ ਰਿਹਾ ਕਿ ਸਰਦੀਆਂ ਵੱਖਰੀਆਂ ਹੋਣਗੀਆਂ, ਕਿ ਜਿਹੜਾ ਵੈਦਰ ਪੈਟਰਨ ਆ ਇਸ ਵੇਲੇ ਜਿਹੜੇ ਕੁਝ ਥਾਵਾਂ ਦੇ ਉੱਤੇ ਉਹ ਵੱਖਰਾ ਹੋਏਗਾ। Canada ਦਾ ਇਸ ਸਰਦੀ ਦੇ ਵਿੱਚ ਜਿਹੜਾ ਮੌਸਮ ਆ, ਜਿਹੜਾ ਠੰਡ ਪਊਗੀ ਈਸਟ ਦੇ ਵਿੱਚ ਰੌਕੀਜ਼ ਤੋਂ ਲੈ ਕੇ ਓਨਟਾਰੀਓ ਤੱਕ ਬਹੁਤੇ ਹਿੱਸਿਆਂ ਦੇ ਵਿੱਚ Canada ਦੇ ਵਿੱਚ ਜਿਹੜੇ ਆਮ ਜਿੰਨੀ ਠੰਡ ਪੈਂਦੀ ਆ ਸਿਆਲਾਂ ਨੂੰ, ਉਹ ਤੋਂ ਜ਼ਿਆਦਾ ਠੰਡ ਪੈਣੀ ਆ। ਕੋਲਡ ਪੀਕ ਦੱਸਿਆ ਜਾ ਰਿਹਾ ਕਿ ਇਹ ਲੇਟ ਜਨਵਰੀ ਤੇ ਫਰਵਰੀ ਦੇ ਸ਼ੁਰੂ ਦੇ ਵਿੱਚ ਜਿਹੜੇ ਸਪੈਸ਼ਲੀ ਇੱਥੇ ਗ੍ਰੇਟ ਲੇਕ ਵਾਲੇ ਇਲਾਕੇ ਦੇ ਵਿੱਚ ਹੋਣਗੇ। ਬ੍ਰਿਟਿਸ਼ ਕੋਲੰਬੀਆ ਜਿਹੜਾ ਆ ਉਹ ਯੂਜ਼ੂਅਲ ਜਿੰਨਾ ਹੁੰਦਾ ਆ ਉਹਦੇ ਨਾਲੋਂ ਜ਼ਿਆਦਾ ਠੰਡ ਪਊਗੀ ਬੀਸੀ ਦੇ ਵਿੱਚ, ਪਰ ਉਨੀ ਨਹੀਂ ਜਿੰਨੀ ਬਾਕੀ Canada ਦੇ ਵਿੱਚ ਪੈਣੀ ਆ। ਕੁਬੈਕ ਥੋੜ੍ਹਾ ਜਿਹਾ ਵਾਰਮ ਦੱਸਿਆ ਜਾ ਰਿਹਾ ਕਿ ਕੁਬੈਕ ਤੇ ਜਿਹੜੇ ਦੂਜੇ ਇਲਾਕੇ ਆ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਨਾਰਮਲ ਤੋਂ ਹਾਇਰ ਟੈਂਪਰੇਚਰ ਰਹੂਗਾ, ਭਾਵ ਥੋੜ੍ਹੀ ਜਿਹੀ ਗਰਮੀ ਇੱਥੇ ਜ਼ਿਆਦਾ ਹੋਊਗੀ। ਜਿਹੜਾ ਈਸਟ ਦੇ ਵਿੱਚ ਆ ਉੱਥੇ ਜਿਹੜੇ ਗ੍ਰੇਟ ਲੇਕ ਜਾਂ ਨਿਊ ਫਾਊਂਡਲੈਂਡ ਜਾਂ ਉਧਰਲੇ ਪਾਸੇ ਆ ਪ੍ਰੈਸਿਪੀਟੇਸ਼ਨ ਜਿਹੜੀ ਆ ਅਬਵ ਐਵਰੇਜ ਰਹਿਣ ਦੀ ਗੱਲਬਾਤ ਦੱਸੀ ਜਾ ਰਹੀ ਆ। ਸੋ ਥੋੜ੍ਹਾ ਜਿਹਾ ਮੌਸਮ ਐਤਕੀ ਸਰਦੀਆਂ ਦਾ ਵੱਖਰਾ ਹੋਏਗਾ। Canada ਦੇ ਪੁਲਿਸ ਚੀਫ ਨੇ ਇਹ ਇਕੱਠੇ ਹੋਏ ਨੇ ਆਪਸ ਦੇ ਵਿੱਚ ਤੇ ਉਹ ਇਹ ਕਹਿ ਰਹੇ ਆ ਕਿ ਜਿਹੜੇ ਪ੍ਰੋਟੈਸਟ ਹੁੰਦੇ Canada ਦੇ ਵਿੱਚ, ਧਰਨੇ ਮੁਜ਼ਾਹਰੇ ਹੁੰਦੇ ਆ, ਬਹੁਤ ਜ਼ਿਆਦਾ ਹੋ ਰਹੇ ਆ ਤੇ ਇਹ ਇੱਕ ਮਤਲਬ ਗੁੰਝਲਦਾਰ ਚੀਜ਼ ਬਣ ਗਈ ਹੈ। ਪਹਿਲਾਂ ਤਾਂ ਸਿੱਧਾ ਹੁੰਦਾ ਸੀ ਨਾ ਵੀ ਫਲਾਣੀ ਥਾਂ ਤੇ ਸਰਕਾਰ ਨੇ ਗਲਤ ਕੀਤਾ, ਲੋਕ ਧਰਨਾ ਦੇਣ ਆ ਗਏ, ਉਹਦਾ ਸਿੱਧਾ। ਹੁਣ ਤੇ ਦੁਨੀਆ ਦੇ ਕਿਸੇ ਦੇ ਹਿੱਸੇ ਦੇ ਵਿੱਚ ਵੀ ਕੁਛ ਹੋ ਜੇ ਉਹਦਾ ਅਸਰ ਇੱਥੇ ਹੁੰਦਾ। ਫਲਸਤੀਨ 'ਚ ਕੀ ਹੋਇਆ, ਕਿੱਥੇ ਕੀ ਹੁੰਦਾ, ਕਿਹੜੇ ਦੇਸ਼ 'ਚ ਕੀ ਹੁੰਦਾ, ਉਹਦੇ ਧਰਨੇ ਮੁਜ਼ਾਹਰੇ ਇੱਥੇ ਹੁੰਦੇ ਹੁੰਦੇ Canada 'ਚ। ਤੇ ਉਹ ਕਹਿੰਦੇ ਹੁਣ ਸਾਨੂੰ ਦੋਹਰੀਆਂ ਸਮੱਸਿਆ ਨਾਲ ਨਜਿੱਠਣਾ ਪੈਂਦਾ। ਇੱਕ ਤਾਂ ਡੋਮੈਸਟਿਕ ਇਸ਼ੂਜ਼ ਤੇ ਹੈਗੇ ਹੀ ਆ, ਦੂਜਾ ਗਲੋਬਲ ਜਿਹੜੇ ਇਸ਼ੂਜ਼ ਨੇ ਉਹਦਾ ਅਸਰ ਵੀ ਇੱਥੇ ਪੈਂਦਾ। ਉੱਤੇ ਸਾਡੇ ਕੋਲੇ ਉਹ ਕਹਿੰਦੇ ਬਹੁਤਾ ਹਿਸਾਬ ਕਿਤਾਬ ਹੈ ਨਹੀਂਗਾ, ਰਿਸੋਰਸਸ ਹੈ ਨਹੀਂ ਸਾਡੇ ਕੋਲੇ ਵੀ ਇੰਨੇ ਧਰਨੇ ਮੁਜ਼ਾਹਰਿਆਂ ਨਾਲ ਨਜਿੱਠ ਸਕੀਏ। ਜਿਹੜੇ ਪੁਲਿਸ ਚੀਫਸ ਨੇ, ਇਹ ਪੁਲਿਸ ਦੇ ਮੁਖੀ ਜਿਹੜੇ ਵੱਖ-ਵੱਖ ਨੇ, ਉਹਨਾਂ ਨੇ ਇਸ ਗੱਲ ਪ੍ਰਤੀ ਆਪਣੀ ਚਿੰਤਾ ਪ੍ਰਗਟ ਕੀਤੀ ਆ ਕਿ ਇਹ ਇੱਕ ਅਨਸਸਟੇਨੇਬਲ ਡਿਮਾਂਡ ਆ। ਜਿਸ ਤਰੀਕੇ ਦੇ ਨਾਲ ਪੁਲਿਸਿੰਗ ਦੇ ਜਿਹੜੇ ਇਹ ਰਿਸੋਰਸਸ ਇੱਥੇ ਹੈਗੇ ਆ, ਉਹ ਕਹਿੰਦੇ ਸਾਨੂੰ ਮਦਦ ਚਾਹੀਦੀ ਆ। ਇਹ ਜਿਹੜੇ ਮੁਖੀ ਨੇ ਪੁਲਿਸ ਦੇ ਵੱਖ-ਵੱਖ ਵਿਭਾਗਾਂ ਦੇ, ਇਹਨਾਂ ਨੇ ਹਰ ਲੈਵਲ ਦੇ ਉੱਤੇ ਸਰਕਾਰ ਨੂੰ ਕਿਹਾ ਕਿ ਸਾਨੂੰ ਫਾਈਨੈਂਸ਼ੀਅਲ ਪੈਸਾ ਧੇਲਾ ਵੀ ਦਿਓ ਤੇ ਫਾਈਨੈਂਸ਼ੀਅਲ ਸਪੋਰਟ ਵੀ ਦਿਓ ਤੇ ਸਾਨੂੰ ਮੋਰਲ ਸਪੋਰਟ ਵੀ ਦਿਓ, ਤਾਂ ਕਿ ਅਸੀਂ ਜਿਹੜੀ ਇਹ ਮੰਗ ਆ ਇਹਦੇ ਨਾਲ ਸਿੱਝ ਸਕੀਏ। ਟੋਰਾਂਟੋ ਦਾ ਐਕਸਪੀਰੀਅੰਸ ਉਹਨਾਂ ਨੇ ਸਾਂਝਾ ਕੀਤਾ। ਟੋਰਾਂਟੋ ਪੁਲਿਸ ਨੇ ਦੱਸਿਆ ਆ ਕਿ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਹਜ਼ਾਰ ਲੋਕਾਂ ਦੇ ਮੁਜ਼ਾਹਰੇ ਨੂੰ ਪ੍ਰੋਟੈਸਟ ਉਹਨੂੰ ਮੈਨੇਜ ਕੀਤਾ ਹਾ ਇਜ਼ਰਾਈਲ ਤੇ ਹਮਾਸ ਵਾਲੇ ਮਾਮਲੇ ਦੇ ਵਿੱਚ, ਔਰ ਕਈ ਮਿਲੀਅਨ ਡਾਲਰ ਲੱਗ ਗਏ ਇਸ ਰਿਸੋਰਸ ਦੇ ਉੱਤੇ। ਦੂਜੀ ਆ ਵੀ ਇਹਦੇ ਨਾਲ ਹਿੰਸਾ ਤੇ ਧਮਕੀਆਂ।
ਉਹ ਵੀ ਇਹਦਾ ਹਿੱਸਾ ਬਣ ਰਿਹਾ ਹੈ। ਕਈ ਜਿਹੜੇ ਇਹ ਪ੍ਰੋਟੈਸਟਰ ਨੇ, ਇਹ ਇਸ ਵੇਲੇ ਥ੍ਰੈਟ ਦੇ ਰਹੇ ਜਾਂ ਵਾਇਲੈਂਸ ਕਰ ਰਹੇ ਆ ਕੁਝ ਸਮੇਂ ਦੇ ਵਿੱਚ ਜਿਹੜੀ ਇਹ ਐਕਟੀਵਿਟੀ ਨੂੰ ਡਿਸਟਰਬ ਕਰਨ ਦੇ ਲਈ। ਚੈਲੰਜ ਬਹੁਤ ਵੱਡਾ ਹੈ ਇਸ ਵੇਲੇ ਜਿਹੜੇ ਇਮੀਗ੍ਰੇਸ਼ਨ ਦੇ ਨਾਲ। ਇੱਕ ਵੱਡਾ ਕੰਸਰਨ ਇਹ ਆ ਕਿ ਨਵੇਂ ਜਿਹੜੇ ਇਮੀਗ੍ਰੈਂਟਸ ਨੇ, ਜਿਹੜੇ ਵੱਖ-ਵੱਖ ਖੇਤਰਾਂ ਤੋਂ ਆਉਂਦੇ ਆ, ਵਾਇਲੈਂਸ ਕਰਦੇ ਆ, ਜਿੱਥੇ ਜਿਨ੍ਹਾਂ ਖੇਤਰਾਂ ਦੇ ਵਿੱਚ ਵਾਇਲੈਂਸ ਹੁੰਦੀ ਆ, ਉਹ ਜ਼ਿਆਦਾ ਆਮ ਹੋ ਗਈ ਆ ਗੱਲ ਧਰਨੇ ਮੁਜ਼ਾਹਰੇ ਕਰਨ ਦੇ ਵਿੱਚ। ਜਿਹੜਾ ਚਿੰਤਾ ਵਾਲੀ ਗੱਲ ਇਹ ਆ ਕਿ ਜਿਹੜੇ ਇਮੀਗ੍ਰੈਂਟਸ ਨੇ, ਜਿਹੜੇ ਮਤਲਬ ਕਿਸੇ ਅਸੀਂ ਉਸ ਦੇਸ਼ ਦੇ ਵਿੱਚੋਂ ਆਏ ਆ ਜਿਸ ਦੇਸ਼ ਦੇ ਵਿੱਚ ਹਿੰਸਾ ਫੈਲ ਗਈ ਆ, ਤੇ ਉਹ ਫਿਰ ਇੱਥੇ ਜਦੋਂ ਆ ਕੇ ਧਰਨਾ ਮੁਜ਼ਾਹਰਾ ਕਰਦੇ ਆ ਤੇ ਉਹਦਾ ਅਸਰ ਤਾਂ ਇੱਥੇ ਹੀ ਪੈਂਦਾ। ਪੁਲਿਸ ਇਹ ਕਹਿ ਰਹੀ ਆ ਕਿ ਜਿਹੜਾ ਸਾਨੂੰ ਯਕੀਨ ਜਾਂ ਆਪਣਾ ਇੱਕ ਵਿਸ਼ਵਾਸ ਦਾ ਰਿਸ਼ਤਾ ਕਾਇਮ ਕਰਨਾ ਚਾਹੀਦਾ ਆ ਵੱਖ-ਵੱਖ ਕਮਿਊਨਿਟੀਜ਼ ਦੇ ਵਿੱਚ, ਸਪੈਸ਼ਲੀ ਜਿਹੜੇ ਇਮੀਗ੍ਰੈਂਟਸ ਨੇ, ਉਹਨਾਂ ਦਾ ਜਿਹੜਾ ਨੈਗੇਟਿਵ ਐਕਸਪੀਰੀਅੰਸ ਆ ਲਾ ਐਨਫੋਰਸਮੈਂਟ ਦੇ ਨਾਲ, ਉਹ ਨਾ ਹੋਵੇ, ਮਤਲਬ ਉਹਨਾਂ ਨੂੰ ਲੱਗੇ ਵੀ ਇਹ ਸਾਡੇ ਆਪਣੇ ਆ ਤੇ ਸਾਡੇ ਨਾਲ ਕੋਆਪਰੇਟ ਕਰਨ। ਸੋ ਜਿਹੜੀ ਇੱਕ ਹੈਲੀਫੈਕਸ ਨੇ ਇੱਕ ਇੰਪਲੀਮੈਂਟ ਕੀਤੀ ਆ ਸਿਵਿਲੀਅਨ ਜਿਹੜੀ ਕਮਿਊਨਿਟੀ ਸੇਫਟੀ ਟੀਮ, ਇਹਨਾਂ ਜਿਹੜੇ ਹੋਮਲੈਸਨੈਸ ਇਸ਼ੂ ਆ ਇਹਨੂੰ ਹੈਂਡਲ ਕਰਨ ਦੇ ਲਈ, ਕਿ ਡਾਇਰੈਕਟ ਇਨਵੋਲਵਮੈਂਟ ਪੁਲਿਸ ਦੀ ਇਸ ਚੀਜ਼ ਦੇ ਵਿੱਚ ਨਾ ਹੋਵੇ। ਹੁਣ ਗਲਤੀਆਂ ਤੋਂ ਵੀ ਸਿੱਖ ਰਹੇ ਆ। ਹੈਲੀਫਲੈਕ ਹੈਲੀਫਲੈਕ ਹੈਲੀਫਲੈਕਸ ਜਿਹੜੀ ਆ, ਹੈਲੀਫੈਕਸ ਪੁਲਿਸ ਆ, ਹੈਲੀਫੈਕਸ ਪੁਲਿਸ ਇਸ ਵੇਲੇ ਯੂਜ਼ ਕਰ ਰਹੀ ਆ ਪਿਛਲੇ ਇਵੈਂਟਸ ਨੂੰ, ਜਿੱਦਾਂ ਜਿਹੜਾ ਵੀਹ ਸੌ ਇੱਕੀ ਦੇ ਵਿੱਚ ਇੱਥੇ ਇੱਕ ਹਿੰਸਾਤਮਕ ਜਿਹੜਾ ਪ੍ਰਦਰਸ਼ਨ ਹੋਇਆ ਸੀ, ਕਿ ਆਪਣੇ ਰਿਸਪੌਂਸ ਨੂੰ ਭਵਿੱਖ ਦੇ ਵਿੱਚ ਇਹ ਕਿਸੇ ਨਾ ਕਿਸੇ ਤਰ੍ਹਾਂ ਇੰਪਰੂਵ ਕਰ ਸਕਣ। ਤੇ ਉਹ ਵੀ ਇਹ ਕਹਿ ਰਹੇ ਆ ਕਿ ਚੀਫ ਇਹ ਵੀ ਇਸ ਗੱਲ ਦੀ ਵੀ ਮੰਗ ਕਰ ਰਿਹਾ ਕਿ ਕਾਨੂੰਨ ਹੋਰ ਹੋਣੇ ਚਾਹੀਦੇ ਆ, ਕਿ ਪੁਲਿਸ ਆਫੀਸਰ ਜਿਹੜੇ ਆ ਉਹਨਾਂ ਨੂੰ ਮਤਲਬ ਤੰਗ ਨਾ ਕੀਤਾ ਜਾ ਸਕੇ ਜਾਂ ਉਹਨਾਂ ਨੂੰ ਉਹਨਾਂ ਦੇ ਹੱਕ ਦੇ ਵਿੱਚ ਕੁਛ ਨਾ ਕੁਛ ਕੀਤਾ ਜਾਵੇ। ਸੋ ਪਹਿਲਾਂ ਇੱਕਾ ਦੁੱਕਾ ਧਰਨੇ ਮੁਜ਼ਾਹਰੇ ਹੁੰਦੇ ਸੀ, ਹੁਣ Canada ਦੇ ਵਿੱਚ ਇਹ ਜ਼ਿਆਦਾ ਹੋਣ ਲੱਗ ਪਏ ਆ ਤੇ ਚਿੰਤਾ ਜਿਹੜੀ ਇਸ ਵੇਲੇ ਵੱਡੀ ਹੋ ਗਈ ਹੈ। ਹੈਲੀਫੈਕਸ ਦੇ ਵਿੱਚ ਇਹ ਆਹ ਮੰਗਲਵਾਰ ਤੋਂ ਜਿਹੜੀ ਮੀਟਿੰਗ ਹੋਈ ਹੈ, ਇਹਨਾਂ ਦਾ ਐਨੂਅਲ ਸਮਿਟ ਆ, Canadian Association of Chief of Police, ਇਹਨਾਂ ਨੇ ਹਰ ਸਰਕਾਰ ਨੂੰ, ਮਤਲਬ ਕਿਸੇ ਵੀ ਚਾਹੇ ਫੈਡਰਲ ਲੈਵਲ ਤੇ ਹੋਵੇ ਜਾਂ ਪ੍ਰੋਵਿੰਸ਼ੀਅਲ ਲੈਵਲ ਤੇ ਹੋਵੇ ਜਾਂ ਕਿਸੇ ਵੀ ਲੈਵਲ ਦੇ ਉੱਤੇ ਹੋਵੇ, ਉਹਨਾਂ ਨੂੰ ਸਾਫ਼ ਤੌਰ ਤੇ ਕਿਹਾ ਕਿ ਤੁਸੀਂ ਸਾਡੀ ਮਦਦ ਕਰੋ, Canada ਪਹਿਲਾਂ ਵਾਲਾ ਨਹੀਂ ਰਿਹਾ, ਧਰਨੇ ਮੁਜ਼ਾਹਰੇ ਪਹਿਲਾਂ ਵਾਲੇ ਨਹੀਂ ਰਹੇ, ਸਾਨੂੰ ਹੋਰ ਰਿਸੋਰਸਸ ਚਾਹੀਦੇ ਆ, ਸਾਨੂੰ ਮੋਰਲ ਸਪੋਰਟ ਚਾਹੀਦੀ ਆ, ਸਾਡੇ ਹੱਕ ਦੇ ਵਿੱਚ ਕਾਨੂੰਨ ਚਾਹੀਦੇ ਆ, ਸਾਨੂੰ ਫਾਈਨੈਂਸ਼ੀਅਲ ਸਪੋਰਟ ਚਾਹੀਦੀ ਆ, ਤਾਂ ਕਿ ਅਸੀਂ ਇਹਨਾਂ ਇਹਨਾਂ ਦੇ ਨਾਲ ਨਜਿੱਠ ਸਕੀਏ, ਅਦਰਵਾਈਜ਼ ਕੰਮ ਜਿਹੜਾ ਇਸ ਵੇਲੇ ਮੁਸ਼ਕਲ ਹੋਇਆ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।